ਕਦਰ ਮਨੁੱਖ ਦੇ ਕੋਲ ਸਰੀਰ ਹੈ ਮਨ ਹੈ ਆਤਮਾ ਹੈ ਇਸ ਵਾਸਤੇ ਬੰਦੇ ਕੋਲ ਕਾਮ ਹੈ ਪ੍ਰੇਮ ਹੈ ਭਾਵਨਾ ਹੈ ਭਗਤੀ ਕਦਰ ਤਿੰਨ ਹੀ ਰਸ ਨੇ ਚੌਥਾ ਕੋਈ ਰਸ ਨਹੀਂ ਹੈ ਅਗਰ ਕੋਈ ਮਨੁੱਖ ਰਸ ਦੇ ਚ ਬੈਠਾ ਹੈ ਰਸ ਮਾਨ ਰਿਹਾ ਹੈ ਤਾਂ ਤਿੰਨ ਰਸਾਂ ਦੇ ਚੋਂ ਕੋਈ ਇੱਕਦ ਰਸ ਹੋਵੇਗਾ ਚੌਥਾ ਕੋਈ ਰਸ ਨਹੀਂ ਕਾਮ ਰਸ प्रेम रस भक्ति रस और कोई रस नहीं इंद्र जो भी रस मान दे चाहे देख के सुन के चख के स्पर्श करके सूंघ के इंद्रियां दा तमाम रस काम रस है ये भी महसूस करते हैं चाहे क्योंकि कामना दा रस कामना दी पूर्ति दा रस किधर है ਵੇਖਣ ਦਾ ਚਾਹੇ ਕਿਦਰੇ ਸੁਣਨ ਦਾ ਚਾਹੇ ਜਗਤ ਨੂੰ ਸੰਸਾਰ ਨੂੰ ਕਿਦਰੇ ਕੁਝ ਖਾਣ ਪੀਣ ਦਾ ਚਾਹੇ ਕਿਦਰੇ ਸਪਰਸ਼ ਕਰਨ ਦਾ ਇੰਦਰੀਆਂ ਦੇ ਤਮਾਮ ਰਸ ਨੂੰ ਕਾਮ ਰਸ ਕਹਿੰਦੇ ਨੇ ਔਰ ਇਹ ਵੀ ਮੈਂ ਅਰਸ ਕਰਾਂ ਪ੍ਰੇਮ ਨੂੰ ਤੇ ਭਗਤੀ ਨੂੰ ਇੰਦਰੀਆਂ ਤੋਂ ਪਰਿਆਖਿਆ ਅਗਮ ਅਜੋਚਰ ਇੰਦਰੀਆਂ ਤੋਂ ਪਰੇ ਪ੍ਰੇਮ ਇੰਦਰੀਆਂ ਦਾ ਰਸ ਨਹੀਂ ਹੈ ਕਿੰਨੇ ਤਨ ਦਾ ਪਦਾਰਥ ਨਾਲ ਮੇਲ ਹੋਵੇ ਤਨ ਦਾ ਤਨ ਨਾਲ ਮੇਲ ਹੋਵੇ ਤਾਂ ਜੋ ਰਸ ਬਣਦਾ ਹੈ ਕਾਮ ਰਸ ਮਨ ਦਾ ਜੋ ਮਨ ਨਾਲ ਮੇਲ ਹੋਵੇ ਤਾਂ ਜੋ ਰਸ ਬਣਦਾ ਹੈ ਪ੍ਰੇਮ ਰਸ ਆਤਮਾ ਦਾ ਜਦ ਪ੍ਰਮਾਤਮਾ ਨਾਲ ਮੇਲ ਹੁੰਦਾ ਹੈ ਤਾਂ ਜੋ ਰਸ ਬਣਦਾ ਹੈ ਉਹਨੂੰ ਕਹਿੰਦੇ ਨੇ ਭਗਤੀ ਰਸ ਤੇ ਤੇ ਭਗਤ ਹੋ ਗਏ ਮੈਂ ਫਿਰ ਅਸ ਕਰਾਂ ਬਾਹਰ ਕੁਝ ਵੀ ਅਸੀਂ ਇੰਦਰੀਆਂ ਦੁਆਰਾ ਰਸ ਪ੍ਰਾਪਤ ਕਰ ਰਹੇ ਹਾਂ ਇਸ ਨੂੰ ਵਾਸ਼ਨਾ ਦਾ ਕਾਮਨਾ ਦਾ ਹੀ ਰਸ ਕਹਿੰਦੇ ਨੇ ਅੰਦਰ ਕਾਮਨਾ ਹੈ ਕੁਝ ਵੇਖਣ ਦੀ ਅੰਦਰ ਕਾਮਨਾ ਹੈ ਕੁਝ ਸੁਣਨ ਦੀ ਅੰਦਰ ਕਾਮਨਾ ਹੈ ਕੁਝ ਖਾਣ ਦੀ ਅੰਦਰ ਕਾਮਨਾ ਹੈ ਕੁਝ ਸਪਰਸ਼ ਕਰਨ ਦੀ ਸੁੰਘਣ ਦੀ ਪੰਜ ਗਿਆਨ ਇੰਦਰੀਆਂ ਦੇ ਪੰਜ ਰਸ ਨੇ ਸ਼ਬਦ ਸਪਰਸ਼ ਰੂਪ ਰਸ ਗੰਧ ਇਸ ਸਭ ਨੂੰ ਹੀ ਕਾਮ ਰਸ ਕਹਿੰਦੇ ਮਨੁੱਖ ਕਿਸੇ ਨਾਲ ਇਸ ਤਰ੍ਹਾਂ ਦਾ ਸੰਬੰਧ ਜੋੜ ਸਕਦਾ ਹੈ ਇਹ ਰਸ ਇਹ ਸੰਬੰਧ ਪ੍ਰਮਾਤਮਾ ਨਾਲ ਵੀ ਜੋੜਿਆ ਜਾ ਸਕਦਾ ਹੈ ਪ੍ਰਮਾਤਮਾ ਤੋਂ ਵੀ ਕਿਸੇ ਕਾਮਨਾ ਦੀ ਪੂਰਤੀ ਕਰਨੀ ਹੈ ਕੋਈ ਰਸ ਚਾਹੀਦੇ ਨੇ ਤੂੰ ਨਹੀਂ ਆਵੇ ਤਾਂ ਚਲੋ ਗੁਰੂ ਦੇ ਅੱਗੇੋਂ ਪ੍ਰਾਰਥਨਾ करिए ਗੁਰੂ ਨੂੰ ਸਜਦਾ करिए ਅਰਦਾਸ करिए ਤਾਂ ਇਹ ਰਿਸ਼ਤਾ ਜੁੜਿਆ ਕਾਮ ਰਸਦਾ ਕਾਮਨਾ ਦੇਦੀ ਹੈ ਇਸੇ ਨੇ ਰਵਦਾਸ ਕਹਿੰਦੇ ਨੇ ਤੁਮ ਕਹੀਤ ਹੋ ਜਗਤ ਗੁਰੂ ਸੁਆਮੀ ਹਮ ਕਹੀਤ ਕਲ ਜੁਗ ਕੇ ਕਾਮੀ ਹੈ ਪ੍ਰਭੂ ਅਸੀਂ ਤੇ ਕਾਮਨਾ ਕਰਕੇ ਤੇਰੇ ਨਾਲ ਸੰਬੰਧ ਜੋੜਦੇ ਹਾਂ ਸਾਡਾ ਤੇ ਤੇਰੇ ਨਾਲ ਜੋ ਸੰਬੰਧ ਹੈ ਉਹ ਇੰਦਰੀਆਂ ਦੇ ਰਸ ਕਰਕੇ ਆਪ ਸੁਣ ਕੇ ਹੈਰਾਨ ਹੋਵੋਗੇ ਕਿ ਸਵਰਗ ਦਾ ਰਾਜਾ ਮੰਨਿਆ ਜਾਂਦਾ ਇੰਦਰ ਇਹ ਬੜਾ ਸੋਹਣਾ ਨਾਮ ਹੈ ਜੋ ਇੰਦਰੀਆਂ ਦੇ ਤਲ ਤੇ ਜੀ ਰਿਹਾ ਹੈ ਇੰਦਰ ਹੋਰ ਕਿਸ ਨੂੰ ਇੰਦਰ ਲਖੋਗੇ ਕਿਦਰੇ ਨਕਸ਼ਾ ਨਾ ਲੈ ਕੇ ਦੇਖਣ ਲੱਗ ਪਣਾ ਸਵਰਗ ਕਿੱਥੇ ਹੈ ਕੋਈ ਭਗੌਲਿਕ ਦਸ਼ਾ ਨਹੀਂ ਹੈ ਇਤਨੀ ਮਹਿਰਸ ਕਰਦੇ ਹਾਂ ਜੋ ਇੰਦਰੀਆਂ ਦੇ ਰਸ ਦੇ ਵਿੱਚ ਜੀ ਰਿਹਾ ਹੈ ਤੇ ਇੰਦਰੀਆਂ ਦੇ ਰਸ ਦੇ ਨਾਲ ਜਿਸ ਦਾ ਘਰ ਭਰਿਆ ਪਿਆ ਸਭ ਕੁਝ ਮੌਜੂਦ ਹੈ ਕੁਝ ਵੇਖਣ ਦਾ ਰਸ ਮੰਨਣਾ ਹੈ ਤਾਂ ਵੇਖਣ ਲਈ ਸਭ ਕੁਝ ਮੌਜੂਦ ਹੈ ਕੁਝ ਸੁਣਨ ਦਾ ਰਸ ਮਾਣਨਾ ਹੈ ਤਾਂ ਸੁਣਨ ਲਈ ਸਭ ਕੁਝ ਮੌਜੂਦ ਹੈ। ਕੁਝ ਸਪਰਸ਼ ਕਰਕੇ ਰਸ ਮਾਣਨਾ ਹੈ ਤਾਂ ਸਪਰਸ਼ ਕਰਨ ਲਈ ਸਭ ਕੁਝ ਮੌਜੂਦ ਹੈ। ਤੇ ਕੁਝ ਖਾਣ ਪੀਣ ਦਾ ਰਸ ਮਾਣਨਾ ਹੈ ਤਾਂ ਸਭ ਕੁਝ ਮੌਜੂਦ ਹੈ। ਤੇ 나ਸਕਾ ਦਾ ਰਸ ਮਾਣਨਾ ਹੈ ਤਾਂ ਹਰ ਤਰ੍ਹਾਂ ਦੀ ਗੰਧ ਸੁਗੰਧ ਮੌਜੂਦ ਹੈ। ਇੰਦਰ ਜੋ ਇਸੇ ਹੀ ਰਸ ਦੇ ਤਲ ਤੇ ਜੀ ਰਿਹਾ ਹੈ ਤੇ ਇਸੇ ਹੀ ਰਸ ਦੀ ਬਾਰ ਬਾਰ ਅੰਦਰ ਮੰਗ ਚੱਲ ਰਹੀ ਹੈ ਇੰਦਰ। ਜੋ ਇੰਦਰੀਆਂ ਦੇ ਰਸਤੇ ਜੀ ਰਿਹਾ ਹੈ ਇਹ ਸਾਰੇ ਰਸ ਬਾਹਰੋਂ ਮਿਲਦੇ ਨੇ ਅੰਦਰੋਂ ਨਹੀਂ ਬਾਹਰੋਂ ਕੋਈ ਰੰਗ ਰੂਪ ਹੀ ਨਹੀਂ ਤੇ ਅੱਖਾਂ ਨੂੰ ਕੀ ਰਸ ਮਿਲੇਗਾ ਬਾਹਰੋਂ ਕੋਈ ਗੀਤ ਸੰਗੀਤ ਹੀ ਨਹੀਂ ਹੈ ਤੇ ਕੰਨਾਂ ਨੂੰ ਕੀ ਰਸ ਮਿਲੇਗਾ ਬਾਹਰ ਕੋਈ ਭੋਜਨ ਹੀ ਨਹੀਂ ਪਿਆ ਤੇ ਜ਼ੁਬਾਨ ਨੂੰ ਕਿੱਥੋਂ ਰਸ ਮਿਲੇ ਕੋਈ ਸੁਗੰਧੀ ਨਹੀਂ ਤੇ ਨਾਸਕਾ ਨੂੰ ਕਿੱਥੋਂ ਰਸ ਮਿਲੇ ਕੋਈ ਸਪਰਸ਼ਤਾ ਲਈ ਹੈ ਹੀ ਨਹੀਂ ਤਾਂ ਕੀ ਰਸ ਮਿਲੇ ਖਲੜੀਨ ਇਤ ਪੰਜ ਗਿਆਨ ਇੰਦਰੀਆਂ ਦਾ ਰਸ ਬਾਹਰੋਂ ਮਿਲਦਾ ਹੈ ਕਹਿੰਦੇ ਨੇ ਪ੍ਰੇਮ ਰਸ ਭਗਤੀ ਰਸ ਦਾ ਸੰਬੰਧ ਬਾਹਰ ਨਾਲ ਨਹੀਂ ਹੈ ਤਨ ਦਾ ਜੋ ਪਦਾਰਥ ਨਾਲ ਮੇਲ ਹੈ ਤਨ ਦਾ ਜੋ ਤਨ ਨਾਲ ਮੇਲ ਹੈ ਇਸ ਤੋਂ ਜੋ ਰਸ ਬਣਦਾ ਹੈ ਇਸ ਨੂੰ ਕਹਿੰਦੇ ਨੇ ਕਾਮ ਰਸ ਮਨ ਦਾ ਜੋ ਮਨ ਨਾਲ ਮੇਲ ਹੈ ਮਨ ਤੇ ਮੁਰਾਦ ਵਿਚਾਰਾਂ ਦਾ ਜੋ ਵਿਚਾਰਾਂ ਨਾਲ ਮੇਲ ਹੈ ਇਹ ਪ੍ਰੇਮ ਰਸ ਕਹਿੰਦੇ ਨੇ ਬਾਦਸ਼ਾਹ ਨੇ ਮਜਨੂ ਨੂੰ ਬੁਲਾ ਕੇ ਕਿਹਾ ਸੀ ਕਿ ਤੂੰ ਇਤਨਾ ਪਾਗਲ ਕਿਉਂ ਹੋਇਆ ਫਿਰਦਾ ਹੈ ਇੱਕ ਛੋਟਾ ਰਜਵਾਲਾ ਹੈ ਜਾਗੀਰਦਾਰ ਮੈਂ ਉਸਦੀ ਬੱਚੀ ਨਾਲ ਤੇਰਾ ਰਿਸ਼ਤਾ ਕਰ ਦੇਣਾ ਛੋੜ ਇਸ ਲੈਲਾ ਇਹਦਾ ਤੇ ਕੋਈ ਰੰਗ ਰੂਪ ਵੀ ਨਹੀਂ ਮਜਨੂ ਹੱਸ ਪਿਆ ਅਤਾ ਉਸਨੇ ਕੀ ਆਖਿਆ ਬਾਦਸ਼ਾ ਤੂੰ ਕਾਮ ਦੀ ਦੁਨੀਆ ਦੇ ਚ ਰਹਿਣ ਵਾਲਾ ਬੰਦਾ ਕਾਮ ਰਸ ਦੀ ਦੁਨੀਆ ਨੂੰ ਸਮਝਣ ਵਾਲਾ ਬੰਦਾ ਤੂੰ ਕੀ ਜਾਣੇ ਪ੍ਰੇਮ ਰਸ ਕੀ ਹੁੰਦਾ ਹੈ ਪ੍ਰੇਮ ਤਨ ਦਾ ਪਦਾਰਥ ਨਾਲ ਮੇਲ ਪ੍ਰੇਮ ਨਹੀਂ ਹੈ ਮਨ ਦਾ ਮਨ ਨਾਲ ਮੇਲ ਪ੍ਰੇਮ ਵਿਚਾਰ ਦਾ ਵਿਚਾਰ ਨਾਲ ਮੇਲ ਪ੍ਰੇਮ ਇਹ ਵੀ ਇੱਕ ਰਸ ਹੈ इस रस दृप्ति है जिन चाख्या प्रेम रस से त्रिप्त रहे आगा इस तृप्ति है इस, है। इस रस है इस रजेमा है दजेवा कन ददार्थ नेल है या तन का जो तन मेल है वाशना दूसरे नो बराबरी भी नहीं देगी वाशना दूजे नो वड्डा भी नहीं मनेगी ਕਾਮ ਰਸ ਦੇ ਵਿੱਚ ਦੂਜਾ ਛੋਟਾ ਹੀ ਹੁੰਦਾ ਹੈ ਚਾਹੇ ਕੋਈ ਵੀ ਹੈ ਚਾਹੇ ਵੇਖਣ ਲਈ ਕੁਛ ਹੈ ਚਾਹੇ ਖਾਣ ਲਈ ਕੁਛ ਹੈ ਚਾਹੇ ਸੁਣਨ ਲਈ ਕੁਛ ਹੈ ਚਾਹੇ ਸਪਰਸ਼ ਕਰਨ ਲਈ ਕੁਛ ਹੈ ਚਾਹੇ ਸੁੰਘਣ ਲਈ ਕੁਛ ਹੈ ਮਨੋਵਿਗਿਆਨਿਕ ਨੁਕਤੇ ਮੈਂ ਆਪ ਜੀ ਦੇ ਸਾਹਮਣੇ ਰੱਖ ਰਿਹਾ ਹਾਂ ਉਹ ਸਭ ਛੋਟੇ ਹਨ ਪ੍ਰੇਮ ਰਸ ਦੇ ਵਿੱਚ ਕੋਈ ਛੋਟਾ ਤੇ ਵੱਡਾ ਨਹੀਂ ਰਹਿ ਜਾਂਦਾ ਬਰਾਬਰੀ ਕਹਿੰਦੇ ਨੇ ਪ੍ਰੇਮ ਬਰਾਬਰੀ ਦੇ ਤਲ ਤੇ ਹੁੰਦਾ ਹੈ ਮੈਂ ਇਸ ਤਰ੍ਹਾਂ ਦਾ ਇੱਕ ਲੇਖ ਲਿਖਿਆ ਸੀ ਉਰਦੂ ਦਾ ਅਖਬਾਰ ਨਿਕਲਦਾ ਹੈ ਦਿੱਲੀ ਚੋਂ ਗਾਹੇ ਬਗਾਏ ਦਾਸ ਦੇ ਧਾਰਮਿਕ ਲੇਖ ਉਸ ਦੇ ਵਿੱਚ ਉਰਦੂ ਦੇ ਛਪਦੇ ਲੈਂਦੇ ਨੇ ਉਹ ਬੁੱਧਵਾਰ ਦੇ ਬੁੱਧਵਾਰ ਧਾਰਮਿਕ ਐਡੀਸ਼ਨ ਕੱਢਦੇ ਨੇ ਉਸ ਦੇ ਤੇ ਮੈਂ ਇੱਕ ਲੇਖ ਲਿਖਿਆ ਸੀ ਪ੍ਰੇਮ ਰਸ ਇਸ ਨੂੰ ਮੈਂ ਉਰਦੂ ਨਾਮ ਦਿੱਤਾ ਇਸ਼ਕ ਹਕੀਕੀ ਕੁਝ ਚਿੱਠੀਆਂ ਵੀ ਮੇਰੇ ਕੋਲ ਆਈਆਂ ਉਸ ਸੰਬੰਧ ਵਿੱਚ ਔਰ ਕੁਝ ਇਤਨੇ ਤਰਕ ਵੀ ਖੜੀ ਕੀਤੀ ਕਿਨ ਲਗ ਤੁਸੀਂ ਕਹਿੰਦੇ ਹੋ ਪ੍ਰੇਮ ਰਸ ਦੇ ਵਿੱਚ ਬਰਾਬਰੀ ਆਉਂਦੀ ਹੈ ਤਾਂ ਉਹਨੇ ਇੱਕ ਉਦਾਹਰਣ ਲਈ ਦਿੱਤਾ ਸਹਿਦਾਰੀ ਵੀਰ ਸੀ ਹਿੰਦੂ ਗੁਰਾਨੇ ਦਾ ਦਾਰਸ਼ਨਿਕ ਬੰਦਾ ਕਿਨ ਲਗ ਕ੍ਰਿਸ਼ਨ ਤੇ ਸੁਦਾਮੇ ਦੀ ਕੋਈ ਬਰਾਬਰੀ ਨਹੀਂ ਸੀ ਇੱਕ ਬਿਲਕੁਲ ਮੁਫਲਿਸ ਇੱਕ ਦਵਾਰਕਾ ਦਾ ਰਾਜਾ ਪ੍ਰੇਮ ਦੋਹਾਂ ਦੇ ਵਿੱਚ ਬੜਾ। ਤੁਸੀਂ ਕਹਿੰਦੇ ਪ੍ਰੇਮ ਬਰਾਬਰੀ ਦੇ ਤਲ ਤੇ ਹੁੰਦਾ ਉੱਥੇ ਤੇ ਕੋਈ ਬਰਾਬਰੀ ਨਹੀਂ। ਪ੍ਰੇਮ ਬੜਾ ਭਾਰੀ ਪ੍ਰੇਮ ਹੈ। ਸੁਦਾਮਾ ਕ੍ਰਿਸ਼ਨ ਤੋਂ ਫਿਦਾ ਹੈ। ਕ੍ਰਿਸ਼ਨ ਸੁਦਾਮੇ ਤੋਂ ਨਿਛਾਵਰ ਹੈ। ਬਰਾਬਰੀ ਤੇ ਕੋਈ ਨਹੀਂ ਇੱਕ ਜੋਗੀ ਚ ਰਹਿੰਦਾ ਤੇ ਇੱਕ ਮਹਿਲਾ ਚ ਰਹਿੰਦਾ। ਇੱਕ ਦੇ ਕੋਲ ਦੋ ਵਕਤ ਦੀ ਉਪਜੀਵਕਾ ਵੀ ਨਹੀਂ, ਇੱਕ ਦੇ ਖਜ਼ਾਨੇ ਸੋਨੇ ਚਾਂਦੀ ਨਾਲ ਭਰੇ ਪਏ। ਬਰਾਬਰੀ ਤੇ ਕੋਈ ਨਹੀਂ ਮੈਂ ਕਿਹਾ ਮਿੱਤਰਾ ਫਿਰ ਤੁਸੀਂ ਮੋਟੀ ਨਿਗਾਹ ਨਾਲ ਵੇਖਿਆ ਬਰਾਬਰੀ ਹੈ ਬਾਹਰੋਂ ਨਾ ਨਾਪੋ ਅੰਦਰੋਂ ਬਿਲਕੁਲ ਬਰਾਬਰੀ ਹੈ ਜਿਹੜਾ ਗਿਆਨ ਕ੍ਰਿਸ਼ਨ ਦੇ ਅੰਦਰ ਸੀ ਉਤਨਾ ਹੀ ਗਿਆਨ ਸੁਦਾਮੇ ਦੇ ਅੰਦਰ ਹੈ ਰਿਸ਼ੀ ਸੰਦੀਪਨ ਕ੍ਰਿਸ਼ਨ ਨਾਲੋਂ ਜ਼ਿਆਦਾ ਮਾਣ ਸੁਦਾਮੇ ਨੂੰ ਦਿੰਦਾ ਸੀ ਇਹ ਦੋਵੇਂ ਵਿਦਿਆਰਥੀ ਸਨ ਸੰਦੀਪਨ ਕੋਲ ਪੜਦੇ ਸਨ ਅਵੰਤ ਕਾ ਉਜੈਨ ਦੇ ਵਿੱਚ ਸੰਦੀਪਨ ਹਮੇਸ਼ਾ ਕਹਿੰਦਾ ਸੀ ਉਹ ਪ੍ਰੇਸ਼ਨ ਨੂੰ ਤਾੜਦਾ ਹੁੰਦਾ ਸੀ ਦੇਖ ਇਹ ਤੇਰੇ ਨਾਲੋਂ ਕਿਤਨਾ ਅੱਗੇ ਤੂੰ ਇਸ ਦੀ ਨਕਲ ਕਰ ਪੜਾਈ ਦੇ ਵਿੱਚ ਲਿਖਾਈ ਦੇ ਵਿੱਚ ਗਿਆਨ ਦੇ ਵਿੱਚ ਵਿਗਿਆਨ ਦੇ ਵਿੱਚ ਸੁਦਾਮਾ ਅੱਗੇ ਲੰਘ ਜਾਂਦਾ ਸੀ ਬੜੀ ਤਿੱਖਣ ਬੁੱਧੀ ਦਾ ਤਾਂ ਮੈਂ ਉਸ ਮਿੱਤਰ ਨੂੰ ਆਖੇ ਬਰਾਬਰੀ ਹੈ ਜੋ ਦਇਆ ਕ੍ਰਿਸ਼ਨ ਦੇ ਅੰਦਰ ਹੈ ਉਹ ਦਇਆ ਸੁਦਾਮੇ ਚ ਹੈ ਜੋ ਗਿਆਨ ਕ੍ਰਿਸ਼ਨ ਕੋਲ ਹੈ ਉਹ ਗਿਆਨ ਸੁਦਾਮੇ ਕੋਲ ਹੈ ਜੋ ਪ੍ਰੇਮ ਕ੍ਰਿਸ਼ਨ ਕੋਲ ਹੈ ਉਹ ਸੁਦਾਮੇ ਕੋਲ ਹੈ ਅੰਦਰੋਂ ਜੇ ਗੱਲ ਲਾਉਗੇ ਆਂਤ੍ਰਿਕ ਗੁਣਾ ਨੂੰ ਲਾਉਗੇ ਹਿਰਦੇ ਦਾ ਤਲ ਦੋਹਾਂ ਦਾ ਬਰਾਬਰ ਹੈ ਬਾਹਰੀ ਗਲਚੜ ਤਾਂ ਦੋਸਤੀ ਬਣੀ ਹੈ ਤਾਂ ਇਤਰਤਾ ਬਣੀ ਔਰ ਫਿਰ ਕੋ چھوٹਾ ਵੱਡਾ ਨਹੀਂ ਰਹਿ ਗਿਆ ਉਥੇ ਬਰਾਬਰੀ ਪ੍ਰੇਮ ਤੇ ਬਰਾਬਰੀ ਦੇ ਤਲ ਤੇ ਹੁੰਦਾ ਹੈ ਕਹਿੰਦੇ ਨੇ ਜਿਹੜਾ ਮਨੁੱਖ ਕਿਸੇ ਨੂੰ ਬਰਾਬਰੀ ਦੇਣ ਨੂੰ ਤਿਆਰ ਨਾ ਹੋਵੇ ਉਸਦੇ ਮਿੱਤਰ ਵੀ ਨਹੀਂ ਹੋ ਸਕਦੇ ਦੋਸਤ ਕੋਈ ਨਹੀਂ ਹੋਵੇਗਾ ਜਗਤ ਦੇ ਉਹ ਗੁਲਾਮ ਰੱਖਣਾ ਪਸੰਦ ਕਰੇਗਾ ਮਿੱਤਰ ਰੱਖਣਾ ਪਸੰਦ ਨਹੀਂ ਕਰੇਗਾ ਉਹਦੀ ਦ੍ਰਿਸ਼ਟੀ 'ਚ ਉਸਦੇ ਬੱਚੇ ਜਿਹੜੇ ਜਵਾਨ ਹੋ ਗਏ ਉਹਨਾਂ ਨੂੰ ਵੀ ਬਰਾਬਰੀ ਦੇਣ ਨੂੰ ਤਿਆਰ ਨਹੀਂ ਹੋਵੇਗਾ ਗੁਲਾਮ ਸਮਝੇਗਾ ਉਹ ਪਤਨੀ ਨੂੰ ਵੀ ਸ਼ਾਇਦ ਦਾਸੀ ਕਰਕੇ ਹੀ ਆਖੇ ਦਾਸੀ ਹੈ ਮੇਰੀ ਨੌਕਰਾਨੀ ਹੈ ਗੁਲਾਮ ਹੈ ਬੰਦੇ ਤਲ ਤੇ ਜੀਣ ਵਾਲਾ ਵਾਸ਼ਨਾ ਦੇ ਰਸਤੇ ਜੀਣ ਵਾਲਾ ਮਨੁੱਖ ਕਿਸੇ ਨੂੰ ਬਰਾਬਰੀ ਦੇਣ ਨੂੰ ਤਿਆਰ ਨਹੀਂ ਇਸ ਵਾਸਤੇ ਹੰਕਾਰੀ ਬੰਦੇ ਅਕਸਰ ਸਤਾ ਰਿਚ ਕਸ਼ਿਸ਼ ਰੱਖਦੇ ਨੇ ਸਤਾ ਮਿਲਣੀ ਚਾਹੀਦੀ ਹੈ ਚੌਧਰਪਣਾ ਕੁਝ ਨਾ ਕੁਝ ਮਿਲਣਾ ਚਾਹੀਦਾ ਹੈ ਸਮਾਜ ਦੇ ਵਿੱਚ ਧਰਮ ਦੇ ਵਿੱਚ ਰਾਜਨੀਤੀ ਦੇ ਵਿੱਚ ਤਾਂ ਕਿ ਦੂਜੇ ਦਬੇ ਰਹਿਣ ਦੂਜੇ ਗੁਲਾਮ ਰਹਿਣ ਇਹ ਵੀ ਮਹਿਰਸ ਕਰਦੇ ਆ ਰਾਜਨੀਤੀ ਦੇ ਵਿੱਚ 99% ਦੀ ਸ਼ੌਕ ਹੰਕਾਰੀ ਮਨੁੱਖਾਂ ਦਾ ਹੁੰਦਾ ਹੈ ਤਬੀ ਮੈਰਸ ਕਰਦਾ ਸਿਰਫ 1% ਨੂੰ ਛੱਡ ਲਈਏ ਜਨਕ ਜੈਸਿਆਂ ਨੂੰ ਹਰਿਸ਼ਚੰਦਰ ਜੈਸਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਜੈਸਿਆਂ ਬਾਕੀ ਇਸ ਵਿੱਚ ਜਿਹੜੀ ਰੁਚੀ ਹੁੰਦੀ ਹੈ ਉਹ ਹੰਕਾਰੀ ਲੋਕਾਂ ਦੀ ਹੁੰਦੀ ਹੈ ਹੰਕਾਰੀ ਪੁਲਕੇ ਵੀ ਕਿਸੇ ਨੂੰ ਬਰਾਬਰੀ ਦੇਣ ਲਈ ਤਿਆਰ ਨਹੀਂ ਉਹ ਹਮੇਸ਼ਾ ਆਪਣੇ ਤੋਂ ਛੋਟਾ ਸਮਝੇਗਾ ਉਹਨੂੰ ਸ਼ਰੀਰ ਦੇ ਰਸ ਚਾਹੀਦੇ ਨੇ ਰਸ ਲੈਣਾ ਔਰ ਉਹ ਇਸ ਤਰ੍ਹਾਂ ਹਰ ਇੱਕ ਨੂੰ ਸੁੱਟ ਦੇਗਾ ਪਰੇ ਜਿਸ ਤਰ੍ਹਾਂ ਕੇਲਾ ਖਾ ਕੇ ਛਿਲਕਾ ਪਰੇ ਸੁੱਟ ਦਈਦੇ ਬਸ ਇਸ ਨੂੰ ਖਦਾ ਸਿਰੁ ਸਰੀਰਕ ਰਸ ਨਾਲ ਮਤਲਬ ਹੈ ਅੱਖਾਂ ਦਾ ਰਸ ਮਿਲ ਜਾਏ ਕੰਨਾਂ ਦਾ ਰਸ ਮਿਲ ਜਾਏ ਖਲੜੀ ਦਾ ਰਸ ਮਿਲ ਜਾਏ ਨਾਸਕਾ ਦਾ ਰਸ ਮਿਲ ਜਾਏ ਰਸਨਾ ਦਾ ਰਸ ਮਿਲ ਜਾਏ ਬਸ ਹੋਰ ਕੋਈ ਮਤਲਬ ਨਹੀਂ ਜੋ ਇਸ ਰਸ ਦੇ ਤਲ ਤੇ ਜੀ ਰਹੇ ਨੇ ਉਹਨੂੰ ਕਹਿੰਦੇ ਨੇ ਕਾਮੇ ਮਨ ਦਾ ਮਨ ਨਾਲ ਮਿਲਨ ਹੈ ਵਿਚਾਰ ਦਾ ਵਿਚਾਰ ਨਾਲ ਮਿਲਨ ਹੈ ਬਰਾਬਰੀ ਹੈ ਇਹਨਾਂ ਨੂੰ ਕਹਿੰਦੇ ਨੇ ਪ੍ਰੇਮੀ ਆਤਮਾ ਦਾ ਆਤਮਾ ਨਾਲ ਮਿਲਨ ਹੈ ਪਰਮਾਤਮਾ ਨਾਲ ਵਿਲਣ ਹੈ ਤੇ ਬੜਾ ਅਗੰਮੀ ਰਸ ਬਣ ਗਿਆ ਇਹਨੂੰ ਕਹਿੰਦੇ ਨੇ ਭਗਤ ਇੰਜ ਕਹਿ ਲੋ ਤਿੰਨ ਤਰ੍ਹਾਂ ਦੇ ਹੀ ਮਨੁੱਖ ਨੇ ਜਗਤ ਦੇ ਚ ਕਾਮੀ ਪ੍ਰੇਮੀ ਭਗਤ ਇੰਜ ਕਹਿ ਲਓ ਮੈਂ ਫਿਰ ਅਰਜ਼ ਕਰਾਂ ਤਨ ਦਾ ਜੋ ਪਦਾਰਥ ਨਾਲ ਮੇਲ ਹੈ ਕਿਸੇ ਨਾਲ ਮਿੱਤਰਤਾ ਹੈ ਸੰਬੰਧ ਹੈ ਤਾਂ ਸਿਰਫ ਪਦਾਰਥ ਕਰਕੇ ਹੋਰ ਕੋਈ ਮਤਲਬ ਨਹੀਂ ਕਿਸੇ ਨਾਲ ਸੰਬੰਧ ਹੈ ਤਾਂ ਸਿਰਫ ਤਨ ਕਰਕੇ ਹੋਰ ਕੁਝ ਵੀ ਨਹੀਂ ਕੋਈ ਮਨ ਦਾ ਮੇਲ ਨਹੀਂ ਕੋਈ ਵਿਚਾਰਾਂ ਦੀ ਸਾਜ ਨਹੀਂ ਸਿਰਫ ਤਨ ਦਾ ਤਨ ਨਾਲ ਮੇਲ ਹੈ ਸਿਰਫ ਤਨ ਦਾ ਪਦਾਰਥ ਨਾਲ ਮੇਲ ਹੈ ਬਸ ਇਤਨਾ ਹੀ ਮਤਲਬ ਇਸ ਨੂੰ ਕਹਿੰਦੇ ਨੇ ਕਾਮਰਸ ਵਿਚਾਰ ਦਾ ਵਿਚਾਰ ਨਾਲ ਮੇਲ ਸੁਭਾਅ ਦਾ ਸੁਭਾਅ ਨਾਲ ਮੇਲ ਸਹਿਮਤੀ ਇਨੂੰ ਕਹਿੰਦੇ ਨੇ ਪ੍ਰੇਮ ਰਸ ਇਸ ਦੇ ਵਿੱਚ ਤ੍ਰਿਪਤੀ ਆਉਂਦੀ ਹੈ ਬਰਾਬਰੀ ਆਉਂਦੀ ਮੰਗ ਨਹੀਂ ਆਉਂਦੀ ਪ੍ਰੇਮ ਦੇ ਵਿੱਚ ਇੱਕ ਦੂਜੇ ਦੇ ਉੱਤੇ ਕੁਰਬਾਨੀ ਆਉਂਦੀ ਹੈ ਨਿਛਾਵਰ ਹੋਣਾ ਹੁੰਦਾ ਹੈ ਕਹਿੰਦੇ ਨੇ ਇੱਕ ਦਿਨ ਅਕਬਰ ਨੇ ਬੀਰਬਲ ਤੇ ਪ੍ਰਸ਼ਨ ਕੀਤਾ ਕਿ ਹਿੰਦੂਸਤਾਨ ਦੇ ਜਿਹੜੇ ਭਗਤ ਨੇ ਤੇ ਇਸਲਾਮ ਦੇ ਜਿਹੜੇ ਸੂਫੀ ਫਕੀਰ ਨੇ ਇਹ ਇਸ਼ਕ ਦੀ ਪ੍ਰੇਮ ਦੀ ਬੜੀ ਚਰਚਾ ਕਰਦੇ ਨੇ ਇੱਕ ਹੀ ਬਲਾ ਆਉਂਦੀ ਹੈ ਰਾਜਨੀਤਿਕ ਲੋਕਾਂ ਵਾਸਤੇ ਬਲਾ ਹੀ ਹੁੰਦੀ ਹੈ ਜਿਹਨਾਂ ਦਾ ਹਰਵਕ ਧਨ ਸੰਪਦਾ ਤੇ ਤਖਤ ਨਾਲ ਪ੍ਰੇਮ ਉਸ ਨਾਲ ਕشش ਇਹ ਵਾਸ਼ਨਾ ਦੇ ਰਸ ਵਿੱਚ ਜੀਣ ਵਾਲੇ ਮਨੁੱਖ ਪ੍ਰੇਮ ਰਸ ਨੂੰ ਕੀ ਜਾਣ ਬੀਰਬਲ ਏਕੀ ਬਲਾ ਹੁੰਦੀ ਹੈ ਤੇ ਬੀਰਬਲ ਬੜਾ ਸਿਆਣਾ ਤੇ ਬੜੀ ਤਿੱਖਣ ਬੁੱਧੀ ਦਾ ਮਾਲਕ ਸੀ ਕਹਿਣ ਲਗਾ ਬਾਦਸ਼ਾਹ ਸਲਾਮਤ ਮੈਂ ਲਫ਼ਜ਼ਾਂ ਨਾਲ ਨਹੀਂ ਸਮਝਾ ਸਕਦਾ ਕਦੀ ਕਦਾਂ ਕੋਈ ਐਸੀ ਅਜੀਬੋ ਗਰੀਬ ਘਟਨਾ ਘਟਦੀ ਹੈ ਅਗਰ ਐਸਾ ਹੋਇਆ ਤੁਹ ਮੈਂ ਤੁਹਾਨੂੰ ਦੱਸ ਦੇਵਾਂਗਾ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ ਇਹ ਵੀ ਮੈਂਸ ਕਰਦੇ ਹਾਂ ਕਹਿੰਦੇ ਨੇ ਭਗਤੀ ਤੇ ਪ੍ਰੇਮ ਇਹਨਾਂ ਦੋਹਾਂ ਨੂੰ ਬਿਆਨ ਕਰਨਾ ਔਖਾ ਹੈ ਕਠਨਾ ਹੈ ਔਖਈ ਹੈ ਅੱਜ ਤੱਕ ਨਹੀਂ ਕੋਈ ਬਿਆਨ ਕਰ ਸਕਿਆ ਅੱਜ ਤੱਕ ਕੋਈ ਜੋ ਹੈ ਉਸ ਦਾ ਖੁਲਾਸਾ ਨਹੀਂ ਕਰ ਸਕਿਆ ਇੱਕ ਦਿਨ ਕਿਧਰੇ ਸ਼ਿਕਾਰ ਖੇਡਣ ਨੂੰ ਗਿਆ बीरबल ਵੀ ਨਾਲ ਹੈ ਅਕਬਰ ਦੇ ਤੇ ਸ਼ਾਮਾਂ ਬੈ ਗਈਆਂ ਦਿਨ ਭਰ ਸ਼ਿਕਾਰ ਲੱਭਦੇ ਰਹੇ ਕੋਈ ਹੱਥੇ ਨਾ ਆਇਆ ਤੇ ਅਕਬਰ ਕਹਿੰਦਾ ਬੀਰਬਲ ਅੱਜ ਤੇ ਬੜਾ ਮਨਹੋਸ ਦਿਨ ਚੜਿਆ ਥੱਕ ਗਏ ਆ ਟੁੱਟ ਗਏ ਆ ਲਬ ਲਬ ਕੇ ਕੋਈ ਸ਼ਿਕਾਰ ਹੱਥੇ ਹੀ ਨਹੀਂ ਚੜਿਆ ਨਿਕਲੇ ਸੰ ਹਿਰਨਾ ਦੇ ਸ਼ਿਕਾਰ ਤੇ ਹਿਰਨ ਕੋਈ ਦਿਖਾਈ ਨਹੀਂ ਦਿੱਤਾ ਕੋਈ ਨਜ਼ਰੀ ਨਹੀਂ ਆਇਆ ਬੰਦੂਕਾ ਹੱਥ ਵਿੱਚ ਵਾਪਸ ਪਰਤ ਪੈਨੇ ਬੇ ਹੁਣ ਜਦ ਢਲਣ ਲਗਾ ਸ਼ਾਮਾ ਪੈਣ ਲਗੀ ਹਾਂ ਚਲੋ ਵਾਪਸ ਚਲੀਏ ਤੋ ਵਾਪਸ ਹੀ ਚਲਣ ਲੱਗੇ ਨੇ ਅਕਬਰ ਨੂੰ ਦੂਰ ਦਿਖਾਈ ਦਿੱਤੇ ਦੋ ਹਿਰਨ ਜੋ ਜ਼ਮੀਨ ਤੇ ਲੇਟੇ ਹੋਏ ਸਨ ਖੁਸ਼ ਹੋ ਗਿਆ ਅਕਬਰ ਕਹਿੰਦਾ ਦਿਹਾੜੀ ਸਫਲ ਹੋ ਗਈ ਹੈ ਆਇਆ ਸਫਲ ਹੋ ਗਿਆ ਉਹ ਸਾਹਮਣੇ ਦੋ ਹਿਰਨ ਅਕਬਰ ਕਹਿੰਦਾ ਸੁੱਤੇ ਪਏ ਨੇ ਤੇ ਲੇਟੇ ਹੋਏ ਨੇ ਲੇਟੇ ਉਹਨੂੰ ਨਹੀਂ ਮਾਰਨਾ ਹੋਰ ਨੇੜੇ ਚੱਲਦੇ ਜਿਉਂ ਖੜੇ ਹੋਣਗੇ ਤੇ ਮੈਂ ਬੋਲੀ ਚਲਾਵਾਂਗਾ ਜਿਉਂ ਜੋ ਨੇੜੇ ਹੁੰਦੇ ਗਏ ਹਿਰਨ ਉੱਠੇ ਹੀ ਨਹੀਂ ਘੋੜਿਆਂ ਦੇ ਪੈਰਾਂ ਦੀ ਚਾਪ ਅਕਬਰ ਕਹਿੰਦਾ ਬੇਰਬਲ ਇੰਜ ਜਾਪਦਾ ਹੈ ਜਾਂ ਤੇ ਗੋੜੀ ਨਿੰਦਰਜ ਸੁੱਤੇ ਪੈਨੇ ਜਾਂ ਫਿਰ ਮੁਰਦਾ ਨੇ ਉਕੇ ਹਿਰਨ ਤੇ ਬੜਾ ਚੌਕੰਨਾ ਜਾਨਵਰ ਹੈ ਇਸ ਤਰ੍ਹਾਂ ਦੀ ਗੋੜੀ ਨੀਂਦ ਨਹੀਂ ਸੌਂਦਾ ਤੇ ਆਹਟ ਪਾ ਕੇ ਇੱਕਦਮ ਦੌੜਦਾ ਹੈ ਇਹ ਤੇ ਉੱਠਦਾ ਹੀ ਨਹੀਂ ਪਾਇ ਜਿਉਂ ਕੋਲ ਗਏ ਨਾ ਬਿਲਕੁਲ ਤੇ ਅਕਬਰ ਦਾ ਸ਼ੱਕ ਸਹੀ ਸੀ ਦੋਵੇਂ ਮੁਰਦਾ ਸਨ ਦੋਆਂ ਦੇ ਸਵਾਸ ਨਹੀਂ ਪੈ ਚੱਲਦੇ ਸਨ ਪਰ ਗਜ਼ਬ ਦੀ ਗੱਲ ਦੋਹਾਂ ਨੂੰ ਕੋਈ ਜ਼ਖਮ ਵੀ ਨਹੀਂ ਸੀ ਕਿਸ ਨੇ ਮਾਰੇ ਹੋਵੇ ਐਸਾ ਵੀ ਨਹੀਂ ਸੀ ਇੱਕ ਇਧਰ ਪਿਆ ਇੱਕ ਇਧਰ ਪਿਆ ਅਕਬਰ ਦਾ ਜੋ ਪ੍ਰਸ਼ਨ ਹੈ ਕਿਸੇ ਗ੍ਰੰਥਕਾਰ ਨੇ ਇਸ ਨੂੰ ਕਵਤਾ ਦੇ ਢਾਲ ਕੇ ਬਿਆਨ ਕੀਤਾ ਹੈ ਅਕਬਰ ਬੀਰਬਲ ਤੇ ਪ੍ਰਸ਼ਨ ਕਰਦਾ ਹੈ ਸਿਪਾ ਨ ਦੇਖਾ ਹਮਨੇ ਕਹੀਂ ਨ ਲਾਗੋ ਬਾਨ ਬੀਰਬਲ ਸ਼ੰਕਾ ਭਈ ਕਿਉਂ ਇਨ ਤਿਆਗੇ ਪ੍ਰਾਨ ਜ਼ਖਮ ਵੀ ਕੋਈ ਨਹੀਂ ਕਿਸੇ ਨੇ ਤੀਰ ਵੀ ਨਹੀਂ ਚਲਾਇਆ ਕੋਈ ਸ਼ਿਕਾਰੀ ਵੀ ਨਹੀਂ ਦਿਖਾਈ ਦੇ ਰਿਹਾ ਫਿਰ ਇਹਨਾਂ ਨੇ ਪ੍ਰਾਣ ਕਿਸ ਤਰ੍ਹਾਂ ਤਿਆਗ ਦਿੱਤੇ ਇਹ ਕਿਉਂ ਮਰ ਗਏ ਇਹਨਾਂ ਦੀ ਮੌਤ ਦਾ ਕਾਰਨ ਕੀ ਹੈ ਤਾਂ ਪ੍ਰਸ਼ਨ ਬੀਰ ਬਲ ਤੇ ਹੈ ਬੀਰ ਬਲ ਬਹੁਤ ਸਿਆਣਾ ਮਨੁੱਖ ਦੋਹਾਂ ਨੂੰ ਵੇਖਦਾ ਹੈ ਵਾਕਈ ਕੋਈ ਜ਼ਖਮ ਨਹੀਂ ਕਿਸੇ ਥਾਂ ਤੋਂ ਕੋਈ ਖਰਾਸ਼ ਨਹੀਂ ਆਈ ਕੋਈ ਤੀਰ ਨਹੀਂ ਲੱਗਿਆ ਕੋਈ ਗੋਲੀ ਨਹੀਂ ਲੱਗੀ ਇੱਕ ਮਿੱਟੀ ਦਾ ਟੁੱਟਾ ਹੋਇਆ ਬਰਤਨ ਸੀ ਉਸ ਦੇ ਵਿੱਚ ਘੁੱਟ ਡੇਢ ਘੁੱਟ ਪਾਣੀ ਸੀ ਤੇ ਇੱਕ ਹਿਰਨ ਇਧਰ ਮਰਿਆ ਪਿਆ ਇੱਕ ਇਧਰ ਮਰਿਆ ਪਿਆ ਵਿਚਕਾਰ ਉਹ ਮਿੱਟੀ ਦਾ ਭਾਂਡਾ ਜਿਹਦੇ ਵਿੱਚ ਘੁੱਟ ਦੋ ਘੁੱਟ ਪਾਣੀ ਹੋਣਾ ਬਸ ਇਤਨਾ ਹੀ ਬੀਰ ਬਲ ਬੋਲ ਪਿਆ ਕਹਿੰਦਾ ਬਾਦਸ਼ਾਹ ਸਲਾਮਤ ਜਲ ਥੋੜਾ ਤ੍ਰਿਖਾ ਘਣੀ ਪ੍ਰੀਤ ਮਹਾ ਬਲਵਾਨ ਟੋਂਪੀ ਟੋਂਪੀ ਏਮ ਕਹੇ ਇਸ ਵਿਦ ਤੇ ਆ ਗਏ ਪ੍ਰਾਣ ਦੋਹਾਂ ਦੇ ਅੰਦਰ ਪਿਆਸ ਬੜੀ ਸੀ ਤੇ ਦੋਹਾਂ ਦੇ ਅੰਦਰ ਇੱਕ ਦੂਜੇ ਦੀ ਪ੍ਰੀਤ ਵੀ ਬੜੀ ਸੀ ਪਿਆਸ ਵੀ ਬੜੀ ਗਰਮੀ ਦੇ ਸਤਾਏ ਹੋਏ ਤੇ ਪ੍ਰੀਤ ਵੀ ਬੜੀ ਤੇ ਇੱਕ ਕਹਿੰਦਾ ਸੀ ਤੂੰ ਪੀ ਲੈ ਬਚ ਜਾਏਗਾ ਦੂਜਾ ਕਹਿੰਦਾ ਸੀ ਨਹੀਂ ਤੂੰ ਪੀ ਲੈ ਤੂੰ ਬਚ ਜਾਏਗਾ ਉਹ ਕੰਦ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਤੂੰ ਪਿਆਸਾ ਤੇ ਮੈਂ ਪੀ ਲਵਾਂ ਮੈਂਸ ਕਰਾ ਪ੍ਰੇਮ ਇਸ ਚੱਕਰੇ ਚ ਨਾ ਪੈਣਾ ਕਿ ਸਿਰਫ ਮਨੁੱਖਾਂ ਦੇ ਅੰਦਰ ਹੀ ਹੁੰਦਾ ਹੈ ਫੁੱਲਾਂ ਦੀ ਮਹਿਕ ਨਾਲ ਜੋ ਭੌਰੇ ਦਾ ਪ੍ਰੇਮ ਹੈ ਸ਼ਾਇਦ ਹੀ ਕਿਸੇ ਦਾ ਹੋਵੇ ਦੀਵੇ ਦੀ ਰੋਸ਼ਨੀ ਨਾਲ ਜੋ ਪਤੰਗੇ ਦਾ ਪ੍ਰੇਮ ਹੈ ਸ਼ਾਇਦ ਇਸ ਤਰ੍ਹਾਂ ਕਿਸੇ ਦਾ ਹੋਵੇ ਔਰ ਜਲ ਤੋਂ ਜੋ ਸਦਕੇ ਤੇ ਕੁਰਬਾਨ ਹੈ ਮੱਛੀ ਸ਼ੈਰੀ ਇਸ ਤਰ੍ਹਾਂ ਕਿਸੇ ਦੇ ਅੰਦਰ ਕੁਰਬਾਨੀ ਦਾ ਮਾਤਾ ਹੋਵੇ ਭਾਈ ਗੁਰਦਾਸ ਨੇ ਤੇ ਬਕਾਇਦਾ ਜ਼ਿਕਰ ਕੀਤਾ ਹੈ ਔਰ ਇਹ ਇੱਕ ਅੰਗੀ ਪ੍ਰੀਤੀ ਹੈ ਮੱਛੀ ਦਾ ਪਾਣੀ ਨਾਲ ਪ੍ਰੇਮ ਹੈ ਪਾਣੀ ਦਾ ਮੱਛੀ ਨਾਲ ਕੋਈ ਪ੍ਰੇਮ ਨਹੀਂ ਪਤੰਗੇ ਦਾ ਦੀਵੇ ਨਾਲ ਪ੍ਰੇਮ ਹੈ ਦੀਵੇ ਦਾ ਪਤੰਗੇ ਨਾਲ ਕੋਈ ਪ੍ਰੇਮ ਨਹੀਂ ਔਰ ਭੌਰੇ ਦਾ ਕਮਲ ਨਾਲ ਪ੍ਰੇਮ ਹੈ ਕਮਲ ਦਾ ਭੌਰੇ ਨਾਲ ਕੋਈ ਪ੍ਰੇਮ ਨਹੀਂ ਬਹੁਤ ਇੱਕ ਅੰਗੀ ਪ੍ਰੇਮ ਦੇਚ ਏਲੀਨ ਰਹਿੰਦੇ ਨੇ ਦੀਪਕ ਪੇ ਆਵਤ ਪਤੰਗ ਪ੍ਰੀਤ ਰੀਤ ਕਰ ਦੀਪਕੇ ਮਹਾ ਵਿਪਰੀਤ ਮਿਲੇ ਜਾ ਰਹਾ ਆਉਂਦਾ ਪ੍ਰੇਮ ਦਾ ਮਾਰਿਆ ਹੋਇਆ ਪਤੰਗਾ ਦੀਵੇ ਤੇ ਤੇ ਦੀਵਾ ਜਲਾ ਕੇ ਉਸਨੂੰ ਖਾਕ ਕਰ ਦਿੰਦਾ ਹੈ ਦੀਵੇ ਦਾ ਉਸ ਨਾਲ ਕੋਈ ਪ੍ਰੇਮ ਨਹੀਂ पतंगे ਦਾ ਹੀ ਪ੍ਰੇਮ ਹੈ ਅਲਚਲ ਆਵਤ ਕਮਲ ਤੇ ਸਨੇਹ ਕਰ ਕਮਲ ਸੰਪਟ ਬਾਂਧ ਪ੍ਰਾਨ ਪਰ ਹਾਰ ਹੈ ਸੁਗੰਧ ਤੇ ਸੁਹੱਪਣ ਦਾ ਮਾਰੇ ਹੋਇਆ ਭੌਰਾ ਆਉਂਦਾ ਹੈ ਦਿਨ ਭਰ ਬੈਠਾ ਰਹਿੰਦਾ ਹੈ ਫੁੱਲ ਦੇ ਕੋਲ ਤੇ ਮੈਂ ਅਰਸ ਕਰਾਂ ਉਸ ਕੋਲ ਹੀ ਬੰਦਾ ਬੈਠ ਸਕਦਾ ਜਿਹਦੇ ਨਾਲ ਪ੍ਰੇਮ ਹੋਵੇ ਕਈ ਦਫਾ ਬੁੱਢੇ ਤੇ ਤੜਪਦੇ ਰਹ ਜਾਂਦੇ ਪੁੱਤਰ ਕੋਲ ਨਹੀਂ ਬੈਠਦੇ ਪੋਤਰੇ ਕੋਲ ਨਹੀਂ ਬੈਠਦੇ ਪ੍ਰੇਮ ਕਿੱਥੇ ਹੈ ਪ੍ਰੇਮ ਹੋਵੇ ਤੇ ਕੋਲ ਬੈਠਣਾ ਮੈਂ ਹੈਰਾਨ ਹੁਨਾ ਕਿ ਕਮ ਸੇ ਕਮ ਅੱਧਾ ਘੰਟਾ ਪੌਣਾ ਘੰਟਾ ਤੇ ਮਨੁੱਖ ਗੁਰੂ ਕੋਲ ਬੈਠੇ ਨਾ ਗੁਰੂ ਗ੍ਰੰਥ ਸਾਹਿਬ ਕੋਲ ਇਤਨਾ ਤੇ ਬੈਠੇ ਨਾ ਨਹੀਂ ਕੁਝ ਸੁਣਨ ਨੂੰ ਤੇ ਨਾ ਸੀ ਉੰਜ ਬੈਠ ਉੰਜ ਰਸਨਾ ਨਾਲ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਗੁਰੂ ਕੋਲ ਬੈਠ ਔਰ ਮੈਨੂੰ ਇਸ ਬੈਠਣ ਦਾ ਵੀ ਆਪਣਾ ਆਨੰਦ ਹੈ ਇਸ ਬੈਠਣ ਦਾ ਵੀ ਆਪਣਾ ਪ੍ਰਤਾਪ اگر واقعی یہ گرو ہے تو صرف بھاونا کر کے بیٹھی ہے یہ بیٹھنا بھی bhakti ہے یہ بیٹھنا بھی ایک رسا ہے تو بندہ کس کول بیٹھ سکدا ہے جس نال પ્રેમ ہے اونے بیٹھنا بہت اوکھا ہے کٹھنا ہے اور یہ حقیقت ہے تو بھورا પ્રેમ دا مارا سارا دن بیٹھا رہندا ہے ہوندا کہ یہ جو سورج غروب ہوندا ہے تے কমল دیاں پنکھڑیاں بند ہوندی ہیں और जैसे बंद आंदिया भौरे न्वास नहीं मिलते हवा नहीं मिलती तड़प तड़प के मर जाता है अल चल आवत कमल पे सने कर कमल संपट बांध प्राण पर हार है मन बच करम मीन लिवलीन गत मच्छी मन करके तन करके ऐन पानी दलीन है मन बच करम मीन लिवलीन गत बिछरत राख न सकत गहड़ा रह शिकारी ने मछेरे ने पकड़ ले आए मछली लो बाहर तड़प रही पई है और तड़पदियां भी कह रही है ऐ पानी मैं तइथों बिना नहीं रह सकदी ते पानी कहंदा मैं तइथों बिना रह सकदा ठीक है तड़पदियां ते तड़प ਕਹਿੰਦੇ ਨੇ ਜਿਹੜਾ ਜਿਤਨਾ ਸਿਆਣਾ ਹੋਵੇ ਉਤਨਾ ਜ਼ਿਆਦਾ ਤੜਪਦਾ ਹੈ ਪ੍ਰੇਮ ਵਿੱਚ ਮੱਛੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਸ਼ੂ ਜਗਤ ਦੇ ਵਿੱਚ ਸਭ ਤੋਂ ਸਿਆਣਾ ਮੰਨਿਆ ਅਤ ਸਿਆਣੀ ਸੋਹਣੀ ਕਿਉਂਕਿ ਤੋ ਵੀਸਾ ਮਾਮੂਲੀ ਸਿਆਣੀ ਨਹੀਂ ਤੂੰ ਬਹੁਤ ਸਿਆਣੀ ਹੈ ਸਿਆਣਪ ਸਿਰਫ ਮਨੁੱਖਾਂ ਦੀ ਵਿਰਾਸਤ ਨਹੀਂ ਆਪਣੇ ਆਪਣੇ ਢੰਗ ਦੀ ਜੋ ਹੈ ਸਿਆਣਪ ਤੇ ਗਮਤਾ ਪਸ਼ੂਆਂ ਕੋਲ ਵੀ ਹੈ ਇਹ ਵੀ ਮਹਿਰਜ਼ ਕਰਾ ਕੁਝ ਪੰਛੀ ਸ ਉਹਨਾਂ ਦੇ ਗਿਆਨ ਇੰਦਰੀ ਸਾਡੇ ਨਾਲੋਂ ਤਿੱਖੇ ਨੇ ਜਿੰਨੀ ਦੂਰ ਤੋਂ ਖੰਡ ਤੇ 겨ਉ ਦੀ ਆਵਾਸ਼ਨਾ ਇੱਕ ਕੀੜੀ ਨੂੰ ਆ ਜਾਂਦੀ ਹੈ ਸਾਨੂੰ ਨਹੀਂ ਆ ਸਕਦੀ ਕੁਝ ਚਿੜੀਆਂ ਨੂੰ ਭੌਚਾਲ ਦਾ 24 ਘੰਟੇ ਪਹਿਲੇ ਪਤਾ ਚੱਲ ਜਾਂਦਾ ਬਿ ਜ਼ਮੀਨ ਹਿਲੇਗੀ ਇਹ ਵੀ ਮਾਰਸ ਕਰਦੇ ਫੌਰਨ ਪਤਾ ਚੱਲ ਜਾਂਦਾ ਕੁਝ ਚਿੜੀਆਂਾਂ ਬਿੱਲੀ ਹੈ ਚੂਹੇ ਨੇ ਇਹਨਾਂ ਦੇ ਬੱਚੇ ਨੂੰ ਕੋਈ ਤੰਗ ਕਰ ਰਿਹਾ ਹੋਵੇ ਔਰ ਉਹ ਤੜਪ ਰਹੇ ਹੋਣ ਕਿਤਨੀ ਦੂਰ ਤੇ ਕਿਉਂ ਨਾ ਹੋਣ ਉਹਨਾਂ ਨੂੰ ਪਹਿਲੇ ਪਤਾ ਚੱਲ ਜਾਂਦਾ ਹੈ ਉਹ ਪਹਿਲੇ ਪ੍ਰਭਾਵਿਤ ਹੋ ਜਾਂਦੇ ਨੇ ਕੋਈ 1 ਮੀਲ ਉੱਚੀ ਉੱਡ ਰਹੀ ਹੋਵੇ ਤੇ ਨਿੱਕਾ ਜਿਹਾ ਮਾਸ ਦਾ ਟੁਕੜਾ ਵੀ ਇਲ ਨੂੰ ਦਿਖਾਈ ਦੇ ਜਾਂਦਾ ਜਦ ਕਿ ਸਾਨੂੰ ਦੂਰਬੀਨ ਦੇ ਨਾਲ ਦਿਖਾਈ ਦੇਦਾ ਉਹ ਜੀ ਮੁਸ਼ਕਲ ਹੈ ਉਹਦੇ ਕੋਲ ਵੇਖਣ ਦੀ ਦ੍ਰਿਸ਼ਟੀ ਬੜੀ ਤੀਖਣ ਹੈ ਬਹੁਤ ਕੀ ਖੈਰ ਇਸ ਵਕ ਇਸ ਪਾਸੇ ਜੋ ਹੈ ਨਾ ਜਾਈਏ ਭਾਈ ਸਾਹਿਬ ਕਹਿੰਦੇ ਨੇ ਮਨ ਬਚ ਕਰਮ ਜਲ ਮੀਨ ਲਿਵ ਲੀਨ ਗਤ ਬਿਛਰਤ ਰਾਖ ਨ ਸਕਤ ਗਹਿੜਾਰ ਹੈ ਦੁਖਦਾਈ ਪ੍ਰੀਤ ਕੀ ਰੀਤ ਕੈ ਮਰੇ ਨ ਡਰੇ ਗੁਰ ਸਿਖ ਸੁਖਦਾਈ ਪ੍ਰੀਤ ਕਿਉ ਬਿਸਾਰੈ ਦੁਖਾਂ ਦੇ ਦੇਣ ਵਾਲੀ ਪ੍ਰੀਤੀ ਪਤੰਗਾ ਨਹੀਂ ਛੋੜਦਾ ਮਛਲੀ ਨਹੀਂ ਛੋੜਦੀ ਪੌਰਾ ਨਹੀਂ ਛੋੜਦਾ ਤੇ ਜਿਸ ਪ੍ਰੀਤ ਤੋਂ ਅਨੰਦ ਹੀ ਅਨੰਦ ਮਿਲਦਾ ਐ ਗੁਰੂ ਕੇ ਸਿੱਖ ਇਹ ਤੂੰ ਕਿਉਂ ਛੋੜੀ ਲਈ ਗੁਰ ਸਿੱਖ ਸੁਖदाई ਪ੍ਰੀਤ ਕਿਉਂ ਬਿਸਾਰੇ ਕਿਉਂ ਬਿਸਾਰੀ ਹੋਈਏ ਇਹ ਤੂੰ ਕਿਉਂ ਭੁਲਾਈ ਹੋਈਏ ਤਾਂ ਮੁਖਤਸਰ ਜੋ ਹੈ ਮੈਂ ਅਰਜ਼ ਕਰ ਰਿਹਾ ਸੀ ਪ੍ਰੇਮ ਵਿੱਚ ਕੁਰਬਾਨੀ ਆਉਂਦੀ ਹੈ ਸਦਕੇ ਆਉਣਾ ਤੂੰ ਵੀ ਤੂੰ ਵੀ ਇਮ ਕਹੇ ਇਸ ਵਿਦ त्यागे ਪ੍ਰਾਨ ਕਾਮ ਰਸ ਵਿੱਚ ਮੰਗ ਹੈ स्वार्थ ਹੈ ਪ੍ਰੇਮ ਰਸ ਦੇ ਚ ਨਿਛਾਵਰ ਹੋਣਾ ਹੈ ਕੁਰਬਾਨ ਹੋਣਾ ਹੈ ਇੱਕ ਦੂਜੇ ਤੋਂ ਸਦਕੇ ਹੋਣਾ ਹੈ ਇਹ ਵੀ ਮੈਂ ਅਰਜ਼ ਕਰਾਂ ਸਵਾਰਥ ਆ ਜਾਏ ਮੰਗ ਆ ਜਾਏ ਤਾਂ ਫਿਰ ਪ੍ਰੇਮ ਤੋਂ ਥੱਲੇ ਹੋ ਜਾਂਦਾ ਹੈ ਇਹ ਵੀ ਮੈਂ ਅਰਜ਼ ਕਰਾਂ ਪ੍ਰੇਮ ਅਵਸਥਾ ਹੀ ਐਸੀ ਹੈ ਕਿ ਇਹ ਸਵੰ ਜੋ ਹੈ ਮਨੁੱਖ ਨੂੰ ਤ੍ਰਿਪਤ ਬਣਾਈ ਰੱਖਦੀ ਹੈ ਜਿਨੇ ਚਾਖਿਆ ਪ੍ਰੇਮ ਰਸ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਹ ਕਿੰਨੇ ਪ੍ਰੇਮੀ ਗੁਰੂ ਕੋਲ ਕੁਝ ਮੰਗੇਗਾ ਨਹੀਂ ਪ੍ਰੇਮ ਦੇ ਚੀਤੇ ਪਤਾ ਹੈ ਉਸੇ ਚੀ ਰਸ ਜੋ ਹੈ ਮਾਣਦਾ ਹੈ ਕਲਗੀਧਰ ਪਿਤਾ ਨੇ ਇੱਕ ਵਾਰ ਭਾਈ ਸਾਹਿਬ ਭਾਈ ਨੰਦ ਲਾਲ ਨੂੰ ਇੰਜ ਕਿਹਾ ਵੇ ਸਾਡਾ ਜੀ ਕਰਦਾ ਤੈਨੂੰ ਕੁਝ ਦੇਈਏ ਤੇ ਤੂੰ ਮੰਗਾ ਕੀ ਚਾਹੀਦਾ ਹੈ ਭਾਈ ਸਾਹਿਬ ਕਹਿੰਦੇ ਨੇ हे ਪ੍ਰਭੂ ਜਦ ਮੈਂ ਪਹਿਲੇ ਪਹਿਲੇ ਆਪਦੇ ਦਰ ਤੇ ਆਇਆ ਸੀ ਬੜੀਆਂ ਹੀ ਮੰਗਾਂ ਨਾਲ ਭਰਿਆ ਹੋਇਆ ਸੀ ਤੇ ਹੁਣ ਤੇ ਕੋਈ ਮੰਗ ਰਹੀ ਨਹੀਂ ਨਾਮ ਜਪਣ ਨਾਲ ਚੰਗੀ ਖਾਇਸ਼ਾਂ ਪੂਰੀਆਂ ਹੋ ਜਾਂਦੀਆਂ ਨੇ ਮਾੜੀਆਂ ਮਰ ਜਾਂਦੀਆਂ ਨੇ ਪ੍ਰੇਮ ਦੀ ਦੁਨੀਆ 'ਚ ਮੰਗ ਨਹੀਂ ਰਹਿ ਜਾਂਦੀ ਤੇ ਨੰਦ ਲਾਲ ਕਹਿਣ ਲੱਗੇ ਪਾਦਸ਼ਾਹ ਹੁਣ ਤੇ ਕੋਈ ਮੰਗ ਹੀ ਨਹੀਂ ਮੰਗੇ ਕੀ ਆਪ ਤੋਂ ਪ੍ਰਸੰ ਪ੍ਰੇਮ ਤ੍ਰਿਪਤ ਕਰ ਦਿੰਦਾ ਹੈ ਪ੍ਰੇਮ ਰਜਾ ਦਿੰਦਾ ਹੈ ਪਰ ਸਤਿਗੁਰ ਕਹਿਣ ਲੱਗੇ ਸਾਡੀ ਖੁਸ਼ੀ ਹੈ ਤੈਨੂੰ ਕੁਝ ਦੇਈਏ ਕਿਉਂਕਿ ਪ੍ਰੇਮ ਦੇ ਸਦਕੇ ਹੋਣ ਨੂੰ ਜੇ ਕਰਦਾ ਹੈ ਪ੍ਰੇਮ ਦੇ ਵਿੱਚ ਇੱਕ ਦੂਜੇ ਨੂੰ ਦੇਣ ਨੂੰ ਜੇ ਕਰਦਾ ਹੈ ਸਾਡੀ ਖੁਸ਼ੀ ਹੈ ਸਾਡੀ ਖੁਸ਼ੀ ਦੀ ਖਾਤਰੀ ਤੂੰ ਕੁਝ ਮੰਗ ਲੈ ਤੇ ਭਾਈ ਜੀ ਕਹਿੰਦੇ ਬਿਨਾਂ ਕਾਮਨਾ ਤੋਂ ਬਿਨਾਂ ਖਾਇਸ਼ ਤੋਂ ਮੰਗਣਾ ਬੜੀ ਔਖੀ ਗੱਲ ਹੈ ਅੰਦਰ ਕੋਈ ਖਾਇਸ਼ ਹੈ ਹੀ ਨਹੀਂ ਸਤਿਗੁਰੂ ਕਹਿੰਦੇ ਨਾ ਦੇਖ ਜ਼ਰਾ ਆਪਣੇ ਦਿਲ ਦੇ ਕੋਨੇ 'ਚ ਚਾਤ ਮਾਰ ਕੇ ਦੇਖ ਸ਼ਾਇਦ ਕੋਈ ਕਦ ਕਾਮਨਾ ਪਈ ਹੋਵੇ ਤੋ ਭਾਈ ਸਾਹਿਬ ਆਪਣੇ ਦਿਲ ਦੇ ਅੰਦਰ ਚਾਤ ਮਾਰਦੇ ਨੇ ਤੇ ਸਤਿਗੁਰੂ ਦੇ ਅੱਗੇ ਰੱਖਦੇ ਨੇ ਹਾਂ ਇੱਕ ਇੱਛਾ ਹੈ ਇੱਕ ਖੁਆਇਸ਼ ਹੈ ਇੱਕ ਆਰਜ਼ੂ ਹੈ ਮੈਂ ਆਪ ਜੀ ਦੇ ਸਾਹਮਣੇ ਰੱਖਾਂ ਲੰਗ ਲਾਲ ਦੀ ਮੰਗ ਸ਼ਬਦ ਕੁਰਬਾਨੇ ਖਾ ਕੇ ਰਾਹ ਸੰਗਤ ਦਿਲੇ গো ਆ ਹਮੀ ਬਸ ਆਰਜ਼ੂ ਕਰਦੇ ਸ਼ਬਦ ਕੁਰਬਾਨੇ ਖਾ ਕੇ ਰਾਹ ਸੰਗਤ ਦਿਲੇ ਗੋਇਆ ਹਮੀ ਬਸ ਆਰਜ਼ੂ ਕਰਦਾ اے ਮੇਰੇ ਬਾਦਸ਼ਾ ਜਿਨ੍ਹਾਂ ਜਿਨ੍ਹਾਂ ਰਸਤਿਆਂ ਤੋਂ ਅੰਮ੍ਰਿਤ ਵੇਲੇ ਲੰਘ ਕੇ ਸੰਗਤਾਂ ਆਪ ਤੱਕ ਪਹੁੰਚਦੀਆਂ ਨੇ ਬਸ ਉਹਨਾਂ ਗਲੀਆਂ ਦੀ ਖਾਕ ਮੈਨੂੰ ਕਰਦੇ ਹੋਰਤ ਕੋਈ ਇਛਾ ਰਹੀ ਨਹੀਂ ਇਨ੍ਹਾਂ ਕਦਮਾਂ ਦੇ ਨਾਲ ਮੈਂ ਜੁੜਿਆ ਰਵਾਂ ਜਿਹੜੇ ਕਦਮ ਤੇਰੇ ਰਸਤੇ ਤੇ ਨੇ ਉਹਨਾਂ ਦੇ ਪੈਰਾਂ ਨਾਲ ਮੈਂ ਜੁੜ ਜਾਵਾਂ ਜਿਹੜੇ ਪੈਰ ਤੇਰੇ ਮਾਰਗ ਤੇ ਨੇ ਤੇਰੇ ਰਸਤੇ ਤੇ ਨੇ ਪ੍ਰੇਮ ਦੇ ਚਤ੍ਰਿਪਤੀ ਹੋ ਜਾਂਦੀ ਏ ਭਗਤੀ ਰਸ ਸ਼ਿਖਰ ਦਾ ਰਸ ਹੈ ਆਤਮਾ ਦਾ ਪ੍ਰਮਾਤਮਾ ਨਾਲ ਮਿਲਣਾ ਸਿਰਫ ਵਿਚਾਰਾਂ ਦੀ ਹੀ ਸਾਂਝ ਨਹੀਂ ਇਸ ਤੋਂ ਵੀ ਉੱਚੀ ਜੋ ਹੈ ਇੱਕ ਅਵਸਥਾ ਭਗਤੀ ਰਸ ਪ੍ਰੇਮ ਰਸ ਤੇ ਭਗਤੀ ਰਸ ਦੋਹਾਂ ਨੂੰ ਇਕੱਠ ਕਹਿ ਦਿੱਤਾ ਬਿਆਨ ਤੋਂ ਪਰੇ ਬਿਆਨ ਨਹੀਂ ਕੀਤਾ ਜਾ ਸਕਦਾ ਪਦਾਰਥਾਂ ਦਾ ਰਸ ਬਿਆਨ ਕੀਤਾ ਜਾ ਸਕਦਾ ਹੈ ਤਨ ਦਾ ਰਸ ਬਿਆਨ ਕੀਤਾ ਜਾ ਸਕਦਾ ਹੈ ਇੰਦਰੀਆਂ ਦਾ ਰਸ ਬਿਆਨ ਕੀਤਾ ਜਾ ਸਕਦਾ ਹੈ ਪ੍ਰੇਮ ਦਾ ਰਸ ਨਹੀਂ ਤੋ ਤਨ ਮਨ ਤੇ ਆਤਮਾ ਤਨ ਦਾ ਜੋ ਪਦਾਰਥ ਨਾਲ ਮੇਲ ਹੈ ਤਨ ਦਾ ਜੋ ਤਨ ਨਾਲ ਮੇਲ ਹੈ ਔਰ ਜੋ ਰਸ ਬਣਦਾ ਇਹਨੂੰ ਕਹਿੰਦੇ ਨੇ ਕਾਮ ਰਸ ਮਨ ਦਾ ਜੋ ਮਨ ਨਾਲ ਮੇਲ ਹੈ ਵਿਚਾਰ ਦਾ ਜੋ ਵਿਚਾਰ ਨਾਲ ਮੇਲ ਹੈ ਤੇ ਜੋ ਰਸ ਬਣਦਾ ਇਹਨੂੰ ਕਹਿੰਦੇ ਨੇ ਪ੍ਰੇਮ ਰਸ ਆਤਮਾ ਦਾ ਜੋ ਪਰਮਾਤਮਾ ਨਾਲ ਮੇਲ ਹੈ ਔਰ ਇਸ ਮੇਲ ਤੋਂ ਜੋ ਰਸ ਬਣਦਾ ਹੈ ਇਹਨੂੰ ਕਹਿੰਦੇ ਨੇ ਭਗਤੀ ਰਸ ਪ੍ਰੇਮ ਚਾਹੇ ਸੰਸਾਰੀ ਹੋਵੇ ਤੇ ਚਾਹੇ ਕਰਤਾਰੀ ਹੋਵੇ ਇਸ਼ਕ ਚਾਹੇ ਹਕੀਕੀ ਹੋਵੇ ਤੇ ਚਾਹੇ ਮਜ਼ਾਜੀ ਹੋਵੇ ਉਹਦੀ ਤ੍ਰਿਪਤੀ ਵੀ ਹੁੰਦੀ ਹੈ ਉਸ ਦੇ ਚ ਮਹਾਨ ਪਵਿੱਤਰਤਾ ਵੀ ਹੁੰਦੀ ਹੈ ਕੁਰਬਾਨ ਹੋਣ ਦਾ ਸਦਕੇ ਹੋਣ ਦਾ ਇੱਕ ਬੜਾ ਭਾਰੀ ਜਿਹ ਹੈ ਜਜ਼ਬਾ ਵੀ ਆਉਂਦਾ ਹੈ ਅੱਜ ਦੇ ਇਸ ਪਾਵਨ ਪਵਿੱਤਰ ਬਾਗ ਦੇ ਸਹਿਬ ਕਹਿੰਦੇ ਨੇ ਜਿਹੜੇ ਗੁਰਮੁਖ ਬਣੇ ਨੇ ਪਰਿਪੂਰਣ ਪ੍ਰਮਾਤਮਾ ਨੇ ਆਪ ਬਖਸ਼ਿਸ਼ ਕਰਕੇ ਜਿਨ੍ਹਾਂ ਦੀ ਝੋਲੀ ਵਿੱਚ ਪਿਆਰ ਪਾ ਦਿੱਤਾ ਤੇ ਮੈਂ ਗੱਲithੋ ਅਰੰਭ ਕੀਤੀ ਸੀ ਗਿਆਨ ਸਿੱਖਿਆ ਜਾ ਸਕਦਾ ਹੈ ਸਿਖਾਇਆ ਜਾ ਸਕਦਾ ਹੈ ਦਾਨ ਸਿੱਖਿਆ ਜਾ ਸਕਦਾ ਹੈ ਸਿਖਾਇਆ ਜਾ ਸਕਦਾ ਹੈ ਸੇਵਾ ਸਿੱਖੀ ਜਾ ਸਕਦੀ ਹੈ ਸਿਖਾਈ ਜਾ ਸਕਦੀ ਹੈ ਕਲਾ ਸਿੱਖੀ ਜਾ ਸਕਦੀ ਹੈ ਸਿਖਾਈ ਜਾ ਸਕਦੀ ਹੈ ਕਵਿਤਾ ਸਿੱਖੀ ਜਾ ਸਕਦੀ ਹੈ ਸਿਖਾਈ ਜਾ ਸਕਦੀ ਹੈ ਸੰਗੀਤ ਸਿੱਖਿਆ ਜਾ ਸਕਦਾ